ਮਾਨ ਸਾਹਿਬ, ਬਚਨ ਕਰੇ ਜੋ ਖਿਸਕ ਜਾਏ ਸੋ ਨਰ ਕੱਚਾ, ਕੱਚੇ ਨਰ ਨਹੀਂ ਬਣੀਦਾ। ਸਿਰ ਤੇ ਪੱਗ ਹੈ ਤੁਹਾਡੇ, ਸਿੱਖਾਂ ਦੇ ਘਰ ਜਨਮ ਲਿਆ ਹੈ ਤੇ ਜੇ ਸਿੱਖਾਂ ਦੇ ਘਰ ਜਨਮ ਲਿਆ ਹੈ ਤੇ ਸਿੱਖਾਂ ਨੇ ਤੇ ਆਪਣੇ ਬੰਦ ਬੰਦ ਸਾਡੇ ਸ਼ਹੀਦਾਂ ਨੇ ਕਟਵਾ ਤੇ ਖਰੋਪੜੀਆਂ ਲਵਾ ਦਿੱਤੀਆਂ, ਪਰ ਇੰਨੀ ਮੰਨੇ ਤੇ ਆਪਣੀ ਗੱਲ ਤੋਂ ਕਦੀ ਪਿੱਛਾ ਨਹੀਂ ਹਟੇ। ਤੇ ਤੁਸੀਂ ਇੱਕ ਛੋਟਾ ਜਿਹਾ ਕਾਨੂੰਨ ਬਣਵਾਉਣਾ ਹੈ, ਉਹ ਵੀ ਤੁਹਾਡਾ ਕੀਤਾ ਹੋਇਆ ਜਨਤਾ ਨੂੰ ਵਾਅਦਾ ਹੈ ਜੋ ਪੰਜਾਬ ਦੀ ਨੂੰ, ਉਹਦੇ ਵਾਸਤੇ ਭਾਈ ਗੁਰਜੀਤ ਸਿੰਘ ਤੁਹਾਨੂੰ ਯਾਦ ਕਰਵਾਉਣ ਵਾਸਤੇ ਅੱਜ ਪੰਦਰਾਂ ਮਹੀਨੇ ਤੁਹਾਡੇ ਮੂੰਹ ਤੇ ਚਪੇੜਾਂ ਮਾਰ ਰਹੇ ਨੇ। ਹਰ ਦਿਨ ਇਹ ਪੰਜਾਬ ਸਰਕਾਰ ਦੀ ਮੂੰਹ ਤੇ ਵੱਡਾ ਵੱਡੀ ਚਪੇੜ ਵੱਜ ਰਹੀ ਹੈ। ਜਿਹੜੇ ਤੁਹਾਡੇ ਜੂੰ ਕਹਿੰਦੇ ਨਾ ਪੰਜਾਬੀ ਵਿੱਚ ਜੂੰ, ਉਹ ਜੂੰ ਨੂੰ ਮਾਰਨ ਵਾਸਤੇ ਉਹ ਚਪੇੜਾਂ ਵੱਜ ਰਹੀਆਂ ਨੇ ਤੁਹਾਨੂੰ। ਪਰ ਤੁਹਾਨੂੰ ਯਾਦ ਨਹੀਂ ਆ ਰਿਹਾ ਕਿ ਅੱਜ ਤੋਂ ਜੋ ਪੰਦ ਅੱਜ ਤੋਂ ਜਦੋਂ ਤੁਹਾਡੀ ਸਰਕਾਰ ਬਣੀ ਸੀ, ਤੁਹਾਂ ਵਾਅਦਾ ਕੀਤਾ ਸੀ ਤੇ ਕੀ ਲੱਗਣਾ ਕੀ ਹੈ ਉਹਦੇ ਤੁਹਾਡੇ ਵਿੱਚ ਕੋਈ ਰੁਕਾਵਟ ਨਹੀਂ। ਬਾਨਵੇਂ ਐਮਐਲਏ ਨੇ, ਨਾ ਤੁਹਾਨੂੰ ਅਕਾਲੀ ਦਲ ਦੇ ਮੂੰਹ ਵੱਲੋਂ ਵੇਖਣ ਦੀ ਲੋੜ ਹੈ, ਨਾ ਬੀਜੇਪੀ ਵੱਲੋਂ ਵੇਖਣ ਦੀ ਲੋੜ ਹੈ, ਨਾ ਕਾਂਗਰਸ ਵੱਲੋਂ ਵੇਖਣ ਦੀ ਲੋੜ ਹੈ ਤੇ ਨਾ ਕਮਿਊਨਿਸਟ ਪਾਰਟੀ ਵੱਲੋਂ ਵੇਖਣ ਦੀ ਲੋੜ ਹੈ। ਤੁਹਾਡੇ ਬਾਨਵੇਂ ਐਮਐਲਏ ਨੇ, ਮੈਜੋਰਟੀ ਤੁਹਾਡੇ ਕੋਲ ਹੈ ਤੇ ਇੱਕ ਲਫ਼ਜ਼ ਤੁਸੀਂ ਲਿਖਣਾ ਹੈ ਕਿ ਆਹ ਕਾਨੂੰਨ ਜਿਹੜਾ ਸਖਤ ਕਾਨੂੰਨ ਕਿਸੇ ਵੀ ਧਰਮ ਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਤੇ ਕਾਨੂੰਨ ਬਣਾਇਆ ਜਾਏ। ਪਰ ਦੇਰ ਕਿਉਂ ਕਰ ਰਹੇ ਹੋ? ਅੱਜ ਅੱਕ ਕੇ ਨਗਰ ਕੀਰਤਨ ਚੇਤਨਾ ਪੈਦਾ ਕਰਨ ਵਾਸਤੇ, ਤੁਹਾਡੀਆਂ ਕੀਤੀਆਂ ਗੱਲਾਂ ਨੂੰ ਯਾਦ ਕਰਵਾਉਣ ਵਾਸਤੇ ਇਹਨਾਂ ਸਮਾਣੇ ਦੀਆਂ ਗਲੀਆਂ ਤੋਂ ਹਰਮੰਦਰ ਸਾਹਿਬ ਸਾਹਿਬ ਜਾ ਕੇ ਉੱਥੇ ਅਰਦਾਸ ਕੀਤੀ ਜਾਏਗੀ ਕਿ ਸਾਡੇ ਸਖਤ ਕਾਨੂੰਨ ਬਣਨੇ ਚਾਹੀਦੇ ਨੇ ਤੇ ਉਸ ਮਹਾਰਾਜਾ ਹਰ ਗੁਰੂ ਹਰਮੰਦਰ ਸਾਹਿਬ ਅੰਮ੍ਰਿਤਸਰ ਤੋਂ ਜਿਹੜਾ ਬਖਸ਼ਿਆ ਨਾ ਜਾਏ, ਉਹ ਕਿਤੇ ਵੀ ਬਖਸ਼ਿਆ ਨਹੀਂ ਜਾਂਦਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸਮਰਥਨ ਹੈ ਇਹ ਸਾਰੇ ਇਹਨੂੰ। ਅਕਾਲ ਤਖਤ ਦੇ ਜਥੇਦਾਰ ਖੁਦ ਸੋਲਾਂ ਤਰੀਕ ਨੂੰ ਅਰਦਾਸ ਕਰਨਗੇ ਇਸ ਉਹ ਭਾਈ ਗੁਰਜੀਤ ਸਿੰਘ ਵਾਸਤੇ ਤੇ ਕਾਨੂੰਨਾਂ ਵਾਸਤੇ ਕਿ ਸਖਤ ਕਾਨੂੰਨ ਬਣਨੇ ਚਾਹੀਦੇ ਨੇ। ਇਹ ਮਾਨ ਸਾਹਿਬ, ਯਾਦ ਰੱਖੋ, ਜੇ ਤੁਸੀਂ ਇਹ ਵੇਲਾ ਖੁੰਝ ਗਏ ਤੇ ਫਿਰ ਤੁਹਾਨੂੰ ਇਹ ਵੇਲਾ ਹੱਥ ਨਹੀਂ ਆਉਣਾ। ਕੋਈ ਗੱਲ ਨਹੀਂ, ਡੇਢ ਸਾਲ ਬਾਅਦ ਫਿਰ ਪ੍ਰੀਖਿਆ ਹੋ ਜਾਏਗੀ, ਫਿਰ ਲੋਕੀ ਤੁਹਾਡੇ ਮੂੰਹ ਦੇ ਉੱਤੇ ਮਾਰਨਗੇ। ਮਾਨ ਸਾਹਿਬ, ਤੁਸੀਂ ਉਹ ਹੀ ਹੋ ਜਿਹੜੇ ਕਾਨੂੰਨਾਂ ਵਾਸਤੇ ਸਾਥੋਂ ਵੋਟਾਂ ਲੈ ਕੇ ਤੇ ਕਾਨੂੰਨ ਨਹੀਂ ਬਣਾ ਸਕੇ। ਇਸ ਕਰਕੇ ਹਾਲੀ ਟਾਈਮ ਹੈ ਤੁਹਾਡੇ ਕੋਲ। ਅੱਜ ਨਗਰ ਕੀਰਤਨ ਸ਼ੁਰੂ ਹੋ ਕੇ ਜੋ ਹਰਮੰਦਰ ਸਾਹਿਬ ਦੀਆਂ ਦਹਿਲੀਜ਼ਾਂ ਤੇ ਜਾ ਕੇ ਤੁਹਾਡੀ ਹਰ ਪਿੰਡ ਦਰ ਪਿੰਡ ਹੁੰਦਾ, ਸ਼ਹਿਰ ਦਰ ਸ਼ਹਿਰ ਹੁੰਦਾ, ਨਗਰ ਦਰ ਹਰ ਘਰ ਦੇ ਵਿੱਚ ਇਹ ਸੰਦੇਸ਼ਾ ਪਹੁੰਚੇਗਾ ਕਿ ਭਗਵੰਤ ਮਾਨ ਆਪਣੇ ਕੀਤੇ ਹੋਏ ਵਾਅਦੇ ਨੂੰ ਮੁੱਕਰ ਰਿਹਾ ਹੈ। ਇਸ ਕਰਕੇ ਜਿੰਨੀ ਛੇਤੀ ਹੋ ਸਕੇ, ਮੈਂ ਤੇ ਕਹਿਣਾ ਅੱਜ ਹੀ ਸਪੈਸ਼ਲ ਅਜਲਾਸ ਬੁਲਾਓ ਤੇ ਅੱਜ ਹੀ ਪਾਸ ਕਰ ਦਿਓ। ਕਿਉਂ ਸੰਗਤਾਂ ਨੂੰ ਠੰਡ ਦੇ ਵਿੱਚ ਬੇਆਰਾਮ ਕਰਨਾ ਹੈ? ਤੇ ਅਸੀਂ ਖੁਸ਼ੀਆਂ ਭਰੀਆਂ ਜੈਕਾਰੇ ਬੁਲਾਉਂਦੇ ਹੋਏ ਸਾਰੀਆਂ ਸੰਗਤਾਂ ਜਿਹੜੀਆਂ ਨੇ ਤੁਹਾਡਾ ਵੀ ਸਤਿਕਾਰ ਕਰਨਗੀਆਂ, ਤੁਹਾਡੀ ਸਰਕਾਰ ਦੀ ਵੀ ਜੈ ਜੈਕਾਰ ਕਰਨਗੀਆਂ। ਵੇਲਾ ਸੰਭਾਲਣ ਦਾ ਤੁਹਾਡੇ ਕੋਲ ਮੌਕਾ ਹੈ, ਅੱਜ ਹੀ ਇਸ ਨੂੰ ਸੰਭਾਲ ਲਓ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਥ, ਇਸ ਪੂਰਾ ਸਮਰਥਨ ਇਹਦੇ ਨਾਲ ਹੈ। ਜਿੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸਮਰਥਨ ਨਾਲ ਹੈ, ਉੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਨਾਲ ਹੈ। ਸਾਨੂੰ ਤੇ ਆਪ ਲੱਗਦਾ ਹੈ ਕਿ ਸਮਾਣੇ ਪੰਜਾਬ ਦੇ ਵਿੱਚ ਹੁੰਦਿਆਂ ਇੱਥੇ ਆਣ ਕੇ ਪ੍ਰਬੰਧ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਰਨਾ ਪਏ, ਨਾਲ ਪੂਰਾ ਸਮਰਥਨ ਕਰਨਾ ਪਏ। ਮੈਂ ਪੰਜਾਬ ਭਰ ਦੇ ਸਾਰੀ ਜਨਤਾ ਨੂੰ, ਸਾਰੇ ਸੰਗਤ ਨੂੰ ਅਪੀਲ ਕਰਾਂਗਾ ਕਿ ਇਸ ਨਗਰ ਕੀਰਤਨ ਨੂੰ ਐਡਾ ਮਹਾਨ ਨਗਰ ਕੀਰਤਨ ਬਣਾ ਦਿਓ ਕਿ ਦੁਨੀਆ ਦੇ ਵਿੱਚ ਪਹਿਲਾ ਨਗਰ ਕੀਰਤਨ ਹੋਵੇ ਜਿਹੜਾ ਕਿ ਬੇਅਦਬੀਆਂ ਵਾਸਤੇ ਕਾਨੂੰਨ ਬਣਵਾਉਣ ਵਾਸਤੇ ਅੱਜ ਸਾਰੇ ਪੰਜਾਬ ਵਿੱਚੋਂ ਨਗਰ ਕੀਰਤਨ ਕੱਢ ਕੇ ਤੇ ਸਾਹਿਬ ਸ੍ਰੀ ਅਕਾਲ ਤਖਤ ਹਰਿਮੰਦਰ ਸਾਹਿਬ ਜਾ ਕੇ ਨਤਮਸਤਕ ਹੋਣ ਜਾ ਰਿਹਾ ਹੈ। ਮੈਂ ਇਹ ਬੇਨਤੀ ਕਰਾਂਗਾ ਫਿਰ ਦੁਬਾਰਾ ਮਾਨ ਸਰਕਾਰ ਨੂੰ ਕਿ ਹੋਸ਼ ਚ ਆਓ, ਹਾਲੀ ਡੁੱਲੇ ਬੇੜਾਂ ਦਾ ਕੋਈ ਨਹੀਂ ਵਿਗੜਿਆ, ਹਾਲੀ ਵੀ ਕਾਨੂੰਨ ਬਣਾਉਣ ਵਾਸਤੇ ਆਪਣੀ ਐਗਜ਼ੈਕਟਿਵ ਬੋਡੀ ਦੀ ਮੀਟਿੰਗ ਬੁਲਾਓ ਤੇ ਕਾਨੂੰਨ ਪਾਸ ਕਰੋ।